ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਸਰਕਾਰ ਔਰ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸ਼ਗੂਫੇ ਛੱਡ ਰਹੇ ਆ ਤੇ ਬੇਵਕੂਫ ਬਣਾ ਰਹੇ ਨੇ। ਔਰ ਜਦੋਂ ਜਦੋਂ ਕੋਈ ਉਹਨਾਂ ਤੇ ਇਮਤਿਹਾਨ ਦੀ ਘੜੀ ਆਉਂਦੀ ਹੈ, ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾ ਕੇ ਉਹਨਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ। ਆ ਤੁਹਾਡੇ ਸਾਹਮਣੇ ਵੈਸੇ ਤਾਂ ਜਦੋਂ ਇਹ ਸਰਕਾਰ ਆਈ ਸੀ ਉਦੋਂ ਹੀ ਬਦਲਾਵ ਦਾ ਇੱਕ ਬਹੁਤ ਵੱਡਾ ਨਾਅਰਾ ਦਿੱਤਾ ਔਰ ਲੋਕਾਂ ਨੂੰ ਇਸ ਤਰ੍ਹਾਂ ਦੇ ਸੁਪਨੇ ਦਿਖਾਏ ਗਏ ਕਿ ਸਵਰਗ ਪੰਜਾਬ ਤੇ ਲਿਆਂਦਾ ਜਾਏਗਾ, ਕਿ ਪੰਜਾਬ ਸਵਰਗ ਹੋਏਗਾ ਤੇ ਸਵਰਗ ਨੂੰ ਪੰਜਾਬ ਤੇ ਲਿਆਵਾਂਗੇ। ਅਮਰੀਕਾ ਤੇ ਕੈਨੇਡਾ ਤੋਂ ਵੀ ਲੋਕ ਆਇਆ ਕਰਨਗੇ ਇੱਥੇ ਇਸ ਦੇਸ਼ ਨੂੰ ਵੇਖਣ, ਇੱਥੇ ਰਹਿਣ, ਇੱਥੇ ਵਸਣ ਵਾਸਤੇ। ਤੁਹਾਨੂੰ ਯਾਦ ਹੋਣਾ ਮਾਨ ਸਾਹਿਬ ਦਾ ਇੱਕ ਕਿਹਾ ਸੀ ਵੀ ਗੋਰੇ ਆਇਆ ਕਰਨਗੇ ਇੱਥੇ। ਹੁਣ ਫੇਰ ਬਾਈ ਇਲੈਕਸ਼ਨ ਆਇਆ ਜਲੰਧਰ ਦਾ ਤੇ ਮਾਨ ਸਾਹਿਬ ਨੇ ਜਲੰਧਰ ਘਰ ਲੈ ਲਿਆ। ਵੈਸੇ ਤਾਂ ਮੇਰਾ ਖਿਆਲ ਮੁੱਖ ਮੰਤਰੀ ਸਾਹਿਬ ਨੂੰ ਘਰ ਰੈਂਟ ਤੇ ਲੈਣ ਦੀ ਲੋੜ ਨਹੀਂ ਪੈਣੀ ਚਾਹੀਦੀ, ਪਰ ਇਹ ਪਤਾ ਲੱਗਿਆ ਵੀ ਉਹ ਘਰ ਸਰਕਾਰ ਦੁਆਰਾ ਰੈਂਟ ਤੇ ਲਿਆ ਗਿਆ। ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਮੈਂ ਇੱਥੇ ਰਿਹਾ ਕਰਾਂਗਾ। ਬਕਾਇਦਾ ਜਲੰਧਰ ਵੈਸਟ ਦੀ ਜੂਹ ਚ ਲਿਆ ਗਿਆ ਉਹ ਘਰ, ਜੁਰਿਡਿਕਸ਼ਨ ਜਲੰਧਰ ਵੈਸਟ ਦੀ ਸੀ, ਉੱਥੇ ਰਹੇ ਇਲੈਕਸ਼ਨ ਇਲੈਕਸ਼ਨ ਤੇ ਇਹ ਵਾਅਦਾ ਕੀਤਾ ਗਿਆ ਕਿ ਮੈਂ ਇੱਥੇ ਰਿਹਾ ਕਰਾਂਗਾ। ਮੈਂ ਤਾਂ ਪਹਿਲਾਂ ਵੀ ਕਹਿੰਦਾ ਸੀ ਮਾਨ ਸਾਹਿਬ ਤੁਸੀਂ ਇੱਥੇ ਰਹਿ ਨਹੀਂ ਸਕਣਾ, ਮੁੱਖ ਮੰਤਰੀ ਸਾਹਿਬ ਦੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ, ਕਿੱਦਾਂ ਨਿਭਾਓਗੇ ਇੱਥੇ ਰਹਿ ਕੇ? ਹੁਣ ਤੁਹਾਡੇ ਸਾਹਮਣੇ ਉਹ ਘਰ ਜਿਸ ਦਿਨ ਦੇ ਚੁਣਾਵ ਜਿੱਤੇ ਹੈ, ਨਤੀਜਾ ਆਇਆ ਉਹ ਘਰ ਬੰਦ ਪਿਆ। ਜੇ ਖੁੱਲ੍ਹਾ ਹੈ ਤਾਂ ਦੱਸ ਦਿਓ। ਹੁਣ ਪਤਾ ਲੱਗਿਆ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਘਰ ਜਿਹੜਾ ਕਮਿਸ਼ਨਰ ਦੇ ਜਿਹੜਾ ਕੋਈ ਬੈਂਗਲੋ ਜਾਂ ਉਹਦਾ ਘਰ ਸੀਗਾ, ਉੱਥੇ ਉਹਨਾਂ ਨੇ ਕਿਹਾ ਵੀ ਮੈਂ ਘਰ ਇੱਥੇ ਤਬਦੀਲ ਕਰ ਲਾਂਗਾ। ਪਹਿਲੀ ਗੱਲ ਤਾਂ ਉਹ ਭਲੇ ਮਾਨਸ ਦਾ ਜਿਹੜਾ ਉੱਥੇ ਕਮਿਸ਼ਨਰ ਲੱਗਿਆ ਉਹਦਾ ਵੀ ਕੰਮਕਾਜ ਸਾਰਾ ਖਰਾਬ ਹੋ ਜਾਏਗਾ ਵੀ ਉਹਨਾਂ ਦੇ ਉਹਦੇ ਘਰ ਦੇ ਵਿੱਚ ਆਪਦਾ ਇਹ ਰੈਜ਼ੀਡੈਂਸ ਬਣਾ ਲੈਣਗੇ। ਫਿਰ ਮੈਂ ਇਹ ਸਵਾਲ, ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਦੋ ਦਿਨ ਹਫ਼ਤੇ ਚੋਂ, ਦੋ ਦਿਨ ਹੀ ਕਿਹਾ ਕਿ ਮਹੀਨੇ ਚੋਂ ਦੋ ਦਿਨ ਕਿਹਾ, ਮੈਂ ਤੁਹਾਨੂੰ ਪੁੱਛ, ਹਫ਼ਤੇ ਚੋਂ ਦੋ ਦਿਨ। ਹੁਣ ਹਫ਼ਤੇ ਚੋਂ ਦੋ ਦਿਨ ਉਹ ਜਲੰਧਰ ਲਾਇਆ ਕਰਨਗੇ, ਐਜ਼ ਹੀ ਸੈਡ। ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈ ਜੇ ਲਾਇਆ ਕਰਨ, ਪਰ ਇਸ ਤੋਂ ਬਾਅਦ ਡੇਰਾ ਬਾਬਾ ਨਾਨਕ ਇਲੈਕਸ਼ਨ ਹੈ, ਇਸ ਤੋਂ ਬਾਅਦ ਗਿੱਦੜਬਾਹੇ ਇਲੈਕਸ਼ਨ ਹੈ, ਇਸ ਤੋਂ ਬਾਅਦ ਬਰਨਾਲੇ ਇਲੈਕਸ਼ਨ ਹੈ, ਚੱਬੇਵਾਲ ਇਲੈਕਸ਼ਨ ਹੈ। ਉਹ ਜੇ ਸਾਰੀਆਂ ਜਗ੍ਹਾ ਤੇ ਹੁਣ ਚਾਰ ਘਰ ਹੋਰ ਲੈਣੇ ਪੈਣੇ ਹੈ।
ਫਿਰ ਚਾਰੇ ਉਹਨਾਂ ਜਗ੍ਹਾ ਤੇ ਦੋ ਦੋ ਦਿਨ ਅਗਰ ਲਾਉਣਗੇ ਤਾਂ ਮਾਨ ਸਾਹਿਬ ਤਾਂ ਇਹਨਾਂ ਪੰਜ ਹਲਕਿਆਂ 'ਚ ਹੀ ਰਹਿ ਜਾਣਗੇ, ਜਾਂ ਪੰਜ ਜ਼ਿਲ੍ਹਿਆਂ 'ਚ ਲਾ ਲਓ, ਬਾਕੀ ਜ਼ਿਲ੍ਹਿਆਂ ਦਾ ਕੀ ਹੋਇਆ ਤਾਂ ਬਾਕੀ ਹਲਕਿਆਂ ਦਾ ਕੀ ਹੋਏਗਾ? ਤੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਸਰਾਸਰ ਸ਼ਗੂਫੇ ਛੱਡਣੇ ਔਰ ਇਸ ਤਰ੍ਹਾਂ ਦੀ ਗੱਲ ਕਰਨੀ ਜਿਹੜੀ ਤੁਸੀਂ ਪੂਰੀ ਨਾ ਕਰ ਸਕੋ, ਇਹ ਮਾਨ ਸਾਹਿਬ ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰਨ। ਇਸੇ ਕਾਰਨ ਰਿਹਾ ਕਿ ਅਸੀਂ ਸੱਤ ਸੀਟਾਂ ਜਿੱਤੇ, ਉਹ ਤਿੰਨ ਸੀਟਾਂ ਜਿੱਤੇ, ਕਿਉਂਕਿ ਉਹ ਕਹਿੰਦੇ ਸੀ ਤੇਰਾਂ ਜ਼ੀਰੋ ਤੇ ਮੈਂ ਕਹਿੰਦਾ ਸੀ ਕਿ ਸਾਡੀ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਆਏਗੀ, ਸੀਟਾਂ ਪਤਾ ਨਹੀਂ ਕਿੰਨੀਆਂ ਹੋਣਗੀਆਂ, ਸਾਡੇ ਕੋਲੇ ਸਭ ਤੋਂ ਵੱਧ ਸੀਟਾਂ ਹੋਣਗੀਆਂ। ਉਵੇਂ ਹੀ ਹੋਇਆ। ਇਸੇ ਕਰਕੇ ਉਹਨਾਂ ਕੋਲੇ ਤਿੰਨ ਆਏ, ਕਿਉਂਕਿ ਬਹੁਤ ਵੱਡੇ ਵੱਡੇ ਓਵਰ ਪ੍ਰੋਮਿਸਿੰਗ ਜਿਹੜੇ ਕੀਤੇ ਸਨ ਵਾਅਦੇ, ਆਸਮਾਨ ਤੋਂ ਤਾਰੇ ਤੋੜ ਲਿਆਉਂਗਾ, ਬਦਲਾਵ ਹੋਏਗਾ, ਇੱਕ ਐਸਾ ਰਾਜ ਹੋਏਗਾ। ਪਹਿਲੇ ਵਾਲੇ ਸੀ ਜਿਹੜੇ ਅਕਾਲੀ ਦਲ ਵਾਲੇ, ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਹਿੰਦੇ ਸੀ, ਪੱਚੀ ਸਾਲ ਦੀ ਗੱਲ ਕਰਦੇ ਸੀ, ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਐਸਾ ਨਿਬੜਿਆ ਤੇ ਸਾਰਾ ਕੁਝ ਧੋ ਕੇ ਲੈ ਗਿਆ। ਹੁਣ ਇੱਕ ਸੀਟ ਆਈ ਹੈ, ਕੋਈ ਵੀ ਨਹੀਂ ਰਿਹਾ ਅਕਾਲੀ ਦਲ 'ਚ। ਇਹੀ ਹਾਲ ਇਸ ਪਾਰਟੀ ਦਾ ਹੋਣਾ। ਤੇ ਮਾਨ ਸਾਹਿਬ ਚਲੇ ਗਏ ਗਿੱਦੜਬਾਹਾ ਹਲਕੇ ਦੇ ਦੋਦੇ ਪਿੰਡ ਤੇ ਸੋਥੇ ਦੀਆਂ ਨਹਿਰਾਂ ਤੇ, ਜਿੱਥੇ ਅਸੀਂ ਜੰਮੇ ਪਲੇ ਵੱਡੇ ਹੋਏ ਹਾਂ। ਉੱਥੇ ਜਾ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਪਹਿਲੀ ਗੱਲ ਤਾਂ ਉਹ ਨਹਿਰ ਵਾਲਾ ਜਿਹੜਾ ਸੁਪਨਾ ਵੀ ਅਸੀਂ ਦਿਖਾਇਆ ਗਿਆ, ਕਿਉਂਕਿ ਜੇ ਬਾਈ ਇਲੈਕਸ਼ਨ ਨਾ ਹੁੰਦੀ, ਜੇ ਰਾਜਾ ਵੜਿੰਗ ਲੁਧਿਆਣਿਓਂ ਨਾ ਲੜਦਾ, ਐਮਪੀ ਨਾ ਬਣਦਾ, ਤਾਂ ਸ਼ਾਇਦ ਮਾਨ ਸਾਹਿਬ ਨੂੰ ਢਾਈ ਸਾਲ ਇਹ ਚੇਤੇ ਨਹੀਂ ਆਉਣਾ ਸੀ ਵੀ ਦੋਦੇ ਤੇ ਸੋਥੇ ਪਿੰਡ ਦੀਆਂ ਨਹਿਰਾਂ ਤੇ ਜਾ ਕੇ ਮੈਂ ਪ੍ਰੈਸ ਕਾਨਫਰੰਸ ਕਰਨੀ। ਪ੍ਰੈਸ ਕਾਨਫਰੰਸ ਕੀ ਕਹਿੰਦੇ ਹੈ? ਕਹਿੰਦੇ ਮੈਂ ਇੱਕ ਮਾਲਵਾ ਨਹਿਰ ਬਣਾਉਣ ਜਾ ਰਿਹਾ ਹਾਂ, ਜਿਹਦੇ ਵਿੱਚ ਦੋ ਹਜ਼ਾਰ ਕਿਊਸਿਕ ਪਾਣੀ ਜਾਏਗਾ ਤੇ ਬਾਈ ਬਲਾਕਸ ਨੂੰ ਇਹ ਨਹਿਰ ਪਾਣੀ ਦੇਗੀ। ਭਾਈ ਮੈਨੂੰ ਤਾਂ ਨਹਿਰ ਕੱਢਣ ਤੇ ਕੋਈ ਇਤਰਾਜ਼ ਨਹੀਂ, ਮੈਂ ਕਹਿਣਾ ਹੈ ਕਿਉਂਕਿ ਜਿਹੜਾ ਸਰਫੇਸ ਵਾਟਰ ਹੈ ਸਾਡਾ, ਗਰਾਊਂਡ ਵਾਟਰ ਹੈ, ਇਹਦੇ ਤੇ ਬਹੁਤ ਸਾਰੀ ਹਰਦੀਪ ਕਿੰਗਰਾ ਜੀ ਨੇ ਬਹੁਤ ਵਿਸਤਾਰਪੂਰਵਕ ਜਾਣਕਾਰੀ ਹੈ ਇਹਨਾਂ ਨੂੰ, ਉਹ ਦਿਨ ਬ ਦਿਨ ਥੱਲੇ ਜਾ ਰਿਹਾ ਹੈ। ਬਹੁਤ ਮਾਹਿਰਾਂ ਨੇ ਚਿੰਤਾ ਪ੍ਰਗਟ ਕੀਤੀ ਹੈ ਕਿ ਪਾਣੀ ਆਉਣ ਵਾਲੇ ਸਮੇਂ 'ਚ ਸਾਡੇ ਪੰਜਾਬ ਦੇ ਵਿੱਚ ਖਤਰੇ ਦੀ ਘੰਟੀ ਹੈ, ਮੁੱਕ ਜਾਣਾ ਹੈ, ਇਹ ਨਾ ਹੋਵੇ ਰੇਗਿਸਤਾਨ ਬਣ ਜਾਏ। ਇਸ ਕਰਕੇ ਕਈ ਮਾਹਿਰ ਸਾਨੂੰ ਕਹਿੰਦੇ ਜੀਰੀ ਨਾ ਲਾਓ, ਝੋਨਾ ਨਾ ਲਾਓ, ਹੋਰ ਕੋਈ ਫਸਲਾਂ ਲਾਓ, ਪਰ ਸਰਕਾਰਾਂ ਨੇ ਕਦੇ ਬੰਦੋਬਸਤ ਕੀਤਾ ਨਹੀਂ ਕਿ ਕਿਵੇਂ ਡਾਈਵਰਸਿਫਿਕੇਸ਼ਨ ਹੋਵੇ। ਸਾਨੂੰ ਨਹਿਰ ਤੇ ਕੋਈ ਇਤਰਾਜ਼ ਨਹੀਂ, ਮੈਂ ਤਾਂ ਕਹਿਣਾ ਕੈਨਾਲ ਵਾਟਰ ਜਿੰਨਾ ਮਿਲੇ ਓਨਾ ਹੀ ਥੋੜਾ, ਸਾਡੇ ਕੋਲ ਸ਼ਾਰਟੇਜ ਹੈ। ਇਹਦੇ ਵਾਸਤੇ ਤਿੰਨ ਚੀਜ਼ਾਂ ਜ਼ਰੂਰੀ ਹੈ। ਪਹਿਲਾਂ ਤਾਂ ਟੈਕਨੀਕਲ, ਫਿਰ ਦੂਜਾ ਇਹਦੇ ਤੇ ਸਮਾਜਿਕ ਤੇ ਆਰਥਿਕ, ਤੀਜਾ ਐਨਵਾਇਰਮੈਂਟ। ਇਹ ਤਿੰਨ ਚੀਜ਼ਾਂ ਅਗਰ ਇਹਦੇ ਤੇ ਵਿਚਾਰੀਆਂ ਜਾਣੀਆਂ ਚਾਹੀਦੀਆਂ, ਤਦ ਨਹਿਰਾਂ ਨਿਕਲਦੀਆਂ। ਬੇਸਿਕਲੀ ਵੀ ਵਾਤਾਵਰਨ ਦਾ ਕਿੰਨਾ ਕੁ ਨੁਕਸਾਨ ਹੋਏਗਾ, ਦਰਖਤ ਕਿੰਨੇ ਵੱਢੇ ਜਾਣਗੇ, ਕਿਉਂਕਿ ਉਹ ਸਾਰੇ ਨਾਲ ਦਰਖਤ ਨੇ ਨਹਿਰ ਦੇ ਨਾਲ, ਜਿਹੜੀ ਰਾਜਸਥਾਨ ਫੀਡਰ ਦੇ ਨਾਲ ਇਹ ਨਹਿਰ ਕੱਢਣ ਦੀ ਗੱਲ ਕਰ ਰਹੇ ਨੇ, ਉਹ ਸਾਰਾ ਐਨਵਾਇਰਮੈਂਟ ਕਿੰਨਾ ਨੁਕਸਾਨ ਹੋਏਗਾ, ਉਹਦੇ ਤੇ ਵਿਚਾਰ ਕੀਤਾ ਜਾਂਦਾ ਪਹਿਲਾਂ। ਟੈਕਨੀਕਲ ਕਿੰਨੀ ਕੁ ਲਾਹੇਵੰਦ ਹੋਏਗੀ, ਪੰਜਾਬੀ 'ਚ ਵੀ ਇਹ ਪਾਣੀ ਪਹੁੰਚ ਪਾਏਗਾ ਵੀ ਉੱਥੇ ਕਿ ਨਹੀਂ ਪਹੁੰਚ ਪਾਏਗਾ, ਜਿਹੜਾ ਦੋ ਹਜ਼ਾਰ ਕਿਊਸਿਕ ਪਾਣੀ ਲੈ ਕੇ ਬਾਈ ਬਲਾਕਾਂ ਨੂੰ ਦੇਣਾ ਚਾਹੁੰਦੇ ਨੇ। ਆਲਰੇਡੀ ਰਾਜਸਥਾਨ ਫੀਡਰ ਦੇ ਵਿੱਚ ਪਾਣੀ ਜਾ ਰਿਹਾ ਹੈ ਪੰਦਰਾਂ ਹਜ਼ਾਰ ਕਿਊਸਿਕ ਆਲਰੇਡੀ ਚੱਲ ਰਿਹਾ ਹੈ, ਜਿਹੜਾ ਰਾਜਸਥਾਨ ਫੀਡਰ 'ਚ ਰਾਜਸਥਾਨ ਨੂੰ ਸਾਡਾ ਪਾਣੀ ਜਾ ਰਿਹਾ। ਹੁਣ ਭਰੋਸੇਦਾਰ ਸੂਤਰਾਂ ਤੋਂ ਪਤਾ ਲੱਗਿਆ ਕਿ ਟੈਕਨੀਕਲੀ ਕੀ ਹੋਣਾ ਹੈ। ਟੈਕਨੀਕਲ ਤਾਂ ਇਹ ਪਿਛਲੀਆਂ ਸਰਕਾਰਾਂ ਦੁਆਰਾ ਇਹਦੇ ਤੇ ਸਰਵੇ ਕਰਾਇਆ ਗਿਆ ਸੀ ਤੇ ਟੈਕਨੀਕਲੀ ਉਹਨਾਂ ਨੇ ਇਹਨੂੰ ਫੇਲ ਕਰਤਾ ਸੀ, ਕਿਉਂਕਿ ਤੇ ਸੋਸ਼ਲ ਦੀ ਗੱਲ ਕਰੀਏ, ਉਹਨਾਂ ਨੇ ਕਿਹਾ ਦਰਖਤ ਦੁਖਤ ਬਹੁਤ ਕੱਟੇ ਜਾਣੇ। ਮੈਂ ਤੁਹਾਨੂੰ ਕਿਹਾ ਐਨਵਾਇਰਮੈਂਟ ਦੀ ਗੱਲ ਕਰੀਏ, ਉਹਦੇ ਤੇ ਵੀ ਉਹਨਾਂ ਨੇ ਕਿਹਾ ਵੀ ਇਹ ਇਹ ਠੀਕ ਨਹੀਂ ਹੋਏਗਾ। ਇਹ ਰਾਜਸਥਾਨ ਨਹਿਰ ਹੈ ਜਿਹੜਾ, ਇਹਦੇ ਖੱਬੇ ਪਾਸੇ ਜਿਹੜਾ ਏਰੀਆ ਹੈ, ਇਹ ਆਲਰੇਡੀ ਰਾਜਸਥਾਨ ਦੀ ਗਵਰਨਮੈਂਟ ਦਾ ਏਰੀਆ ਹੈਗਾ, ਕਿਉਂਕਿ ਜਦੋਂ ਉਹਨਾਂ ਨੇ ਨਹਿਰ ਇਹ ਕੱਢਣ ਪਹਿਲਾਂ ਬਣਾਈ ਸੀ, ਉਹਦੇ ਨਾਲ ਨਾਲ ਜ਼ਮੀਨ ਉਹਨਾਂ ਦੀ ਅਕਵਾਇਰ ਕੀਤੀ ਵੀ ਪੁਰਾਣੀ ਜ਼ਮੀਨ, ਕਿਤੇ ਉਹਨਾਂ ਦੇ ਕੁਆਟਰ ਸਨ, ਕਿਤੇ ਉਹਨਾਂ ਦੇ ਖਾਲੀ ਥਾਵਾਂ, ਲੇਕਿਨ ਉਹ ਸਾਰੀ ਜਗ੍ਹਾ ਤੇ ਨਹੀਂ ਹੈ, ਉਹ ਸਾਰੀ ਥਾਂ ਤੇ ਨਹੀਂ ਹੈ ਸਾਰੀ ਜ਼ਮੀਨ। ਹਾਂ, ਲੇਕਿਨ ਨਾਲ ਨਾਲ ਕਾਫੀ ਜਗ੍ਹਾ ਰਾਜਸਥਾਨ ਸਰਕਾਰ ਦੀ ਹੈਗੀ ਆ ਰਾਜਸਥਾਨ ਫੀਡਰ ਦੇ ਖੱਬੇ ਪਾਸੇ। ਹੁਣ ਇਹਦਾ ਟੈਕਨੀਕਲ ਪ੍ਰੋਬਲਮ ਕੀ ਹੈ ਕਿ ਜਿੱਥੇ ਇਹ ਨਹਿਰ ਸ਼ੁਰੂ ਹੋਣੀ ਹੈ, ਇਹਨੂੰ ਕਹਿੰਦੇ ਆ ਹਰੀਕੇ ਬੈਰਾਜ, ਉੱਥੇ ਉਹ ਨੀਵਾਂ ਹੈ ਧਰਤੀ ਤੋਂ, ਉੱਥੇ ਸਾਨੂੰ ਲਿਫਟ ਕਰਕੇ ਪਾਣੀ ਹੈ ਜਿਹੜਾ ਉਹ ਇਸ ਨਹਿਰ 'ਚ ਲਿਫਟ ਕਰਕੇ ਪਾਉਣਾ ਪੈਣਾ ਹੈ। ਆਟੋਮੈਟਿਕਲੀ ਨਹੀਂ ਪਾਣੀ ਉੱਥੇ ਆਉਣਾ, ਉਹ ਉੱਥੋਂ ਲਿਫਟ ਕਰਨਾ ਪੈਣਾ, ਫੇਰ ਪਾਣੀ ਪਾਉਣਾ ਪੈਣਾ। ਫਿਰ ਇਸ ਤੋਂ ਬਾਅਦ ਨਹਿਰ ਗਿੱਦੜਬਾਹਾ ਇਲਾਕੇ ਵਿੱਚ ਪਹੁੰਚੇਗੀ ਤੇ ਧਰਤੀ ਹੈ ਜਿਹੜੀ ਉੱਥੇ ਫਿਰ ਜਿਹੜਾ ਲੈਵਲ ਧਰਤੀ ਤੋਂ ਥੱਲੇ ਹੈ, ਉੱਥੇ ਫਿਰ ਪਾਣੀ ਸਾਨੂੰ ਜਿਹੜੇ ਲਿਫਟ ਕਰਨਾ ਪੈਣਾ ਹੈ। ਅਗਰ ਤੁਸੀਂ ਬਾਈ ਬਲਾਕਾਂ ਦੇ ਵਿੱਚ ਪਾਣੀ ਪਹੁੰਚਾਉਣਾ ਹੈ ਤੇ ਦੁਬਾਰਾ ਫਿਰ ਉੱਥੋਂ ਪਾਣੀ ਲਿਫਟ ਕਰਨਾ ਪੈਣਾ ਹੈ। ਜਿਹੜੇ ਪੁਰਾਣੇ ਮਾਹਿਰ ਲੋਕ ਹੈ, ਉਹ ਗੱਲ ਇਹ ਕਹਿੰਦੇ ਆ ਕਿ ਚੜ੍ਹਦੇ ਵਾਲੇ ਪਾਸੇ ਪਾਣੀ ਜਾਂਦਾ ਨਹੀਂ ਹੈ। ਜਿੰਨੇ ਵੀ ਲੋਕ ਉੱਥੇ ਗੱਲਾਂ ਕਰਦੇ ਵੀ ਚੜ੍ਹਦੇ ਵਾਲੇ ਪਾਸੇ ਪਾਣੀ ਲੈ ਕੇ ਜਾਣਾ ਔਖਾ ਕੰਮ ਹੈ, ਇਸੇ ਕਰਕੇ ਉਹ ਪਾਣੀ ਲਿਫਟ ਦੀ ਗੱਲ ਕਰਦੇ ਵੀ ਲਿਫਟ ਕਰਾਂਗੇ ਤੇ ਪਾਣੀ ਪਹੁੰਚਾਵਾਂਗੇ ਬਾਈ ਬਲਾਕਸ ਦੇ ਵਿੱਚ। ਸੋ ਮੇਰੇ ਕਹਿਣ ਦਾ ਮਤਲਬ ਇਹ ਪਾਣੀ ਕਿਵੇਂ ਪਹੁੰਚੇਗਾ? ਟੈਕਨੀਕਲ ਪਹਿਲਾਂ ਫੇਲ ਕੀਤਾ ਹੋਇਆ, ਇਹ ਕਿਵੇਂ ਪਹੁੰਚਾਉਣਗੇ? ਇਹ ਕੁਐਸਚਨ ਮਾਰਕ ਹੈ, ਇਹ ਚਿੰਤਾ ਦਾ ਵਿਸ਼ਾ ਹੈ, ਇਹ ਪੜਤਾਲ ਦਾ ਵਿਸ਼ਾ ਹੈ। ਇਹਦੇ ਨਾਲ ਨਾਲ ਉਹ ਕਹਿੰਦੇ ਆ ਜੇ ਅਸੀਂ ਪ੍ਰਤੀ ਕਿੱਲਾ ਹਿਸਾਬ ਲਾਈਏ ਤਾਂ ਸੱਤ ਮਿੰਟ ਇੱਕ ਏਕੜ ਨੂੰ ਦਿੱਤੇ ਜਾਣਗੇ ਪਾਣੀ ਦੀ ਵਾਰੀ। ਹੁਣ ਸੱਤ ਮਿੰਟਾਂ ਦੇ ਨਾਲ ਤਾਂ ਮੈਨੂੰ ਲੱਗਦਾ ਵੀ ਜ਼ਿਮੀਂਦਾਰ ਦਾ, ਕਿਸਾਨ ਦਾ ਏਕੜ ਹੈ ਜਿਹੜਾ, ਉਹਦੇ ਚ ਪਾਣੀ ਪਹੁੰਚੇਗਾ ਨਹੀਂ। ਸੱਤ ਮਿੰਟ ਹਫ਼ਤਾਵਾਰ ਵਾਰੀ ਮਿਲੂਗੀ ਜਿਵੇਂ ਮਿਲਦੀ ਹੈ, ਤੇ ਸੱਤ ਮਿੰਟ ਪ੍ਰਤੀ ਏਕੜ ਮਿਲੇਗਾ। ਇਹ ਜਿਹੜਾ ਏਰੀਆ ਚੋਂ ਨਹਿਰ ਨਿਕਲਣੀ ਹੈ, ਵੈਸੇ ਮੈਂ ਦੱਸਣਾ ਚਾਹੁੰਦਾ, ਇਹ ਤਿੰਨ ਜ਼ੋਨ ਬਣਾਏ ਜਾਂਦੇ ਹੈ। ਇੱਕ ਬਣਾਇਆ ਜਾਂਦਾ ਹੈ ਯੈਲੋ, ਇੱਕ ਗ੍ਰੀਨ ਤੇ ਇੱਕ ਔਰੇਂਜ। ਜਿਹੜਾ ਗ੍ਰੀਨ ਹੁੰਦਾ ਉੱਥੇ ਮਤਲਬ ਵਾਧੂ ਪਾਣੀ ਹੈ, ਜਿਹੜਾ ਔਰੇਂਜ ਹੈ ਉੱਥੇ ਵੀ ਪਾਣੀ ਦਾ ਇੰਤਜ਼ਾਮਾਤ ਹੈਗਾ। ਔਰੇਂਜ, ਹਾਂ, ਔਰ ਜਿਹੜਾ ਔਰੇਂਜ ਹੈ, ਸੌਰੀ, ਉਹਦੇ 'ਚ ਪਾਣੀ ਜਿਹੜਾ ਉੱਥੇ ਖਤਰਨਾਕ ਹੈ, ਪਾਣੀ ਨਹੀਂ ਹੈ। ਇਹ ਜੀਰਾ ਬਲਾਕ ਦੇ ਵਿੱਚ ਜਿਹੜਾ ਹੈਗਾ ਉਹ ਔਰੇਂਜ ਦਾ ਉੱਥੇ ਆਉਂਦਾ, ਅਦਰਵਾਈਜ਼ ਇਹ ਗ੍ਰੀਨ ਤੇ ਯੈਲੋ ਆਉਂਦਾ ਹੈ। ਇੱਕੋ ਬਲਾਕ ਇਹ ਸਾਰੇ ਬਾਈ ਬਲਾਕਾਂ ਦੇ ਵਿੱਚੋਂ ਔਰੇਂਜ ਹੈ, that is a Zira block, ਜਿੱਥੇ ਪਾਣੀ ਘੱਟ ਹੈ। ਪਰ ਪਾਣੀ ਜਿੰਨਾ ਮਰਜ਼ੀ ਵੱਧ ਘੱਟ ਹੋਵੇ ਜਾਂ ਵੱਧ ਹੋਵੇ, ਕਿਸਾਨ ਨੂੰ ਪਾਣੀ ਦੀ ਲੋੜ ਰਹਿੰਦੀ ਹੈ। ਹੁਣ ਮੈਂ ਪੁੱਛਣਾ ਚਾਹੁੰਦਾ ਹਾਂ ਸਰਕਾਰ ਨੂੰ ਵੀ ਤੁਸੀਂ ਸਰਕਾਰ ਦੀ ਜ਼ਮੀਨ 'ਚ, ਰਾਜਸਥਾਨ ਦੀ ਸਰਕਾਰ ਦੀ ਜ਼ਮੀਨ 'ਚ ਇਹ ਨਹਿਰ ਕੱਢਣਾ ਕੱਢੋਗੇ, ਤੁਹਾਡਾ ਕੀ ਐਗਰੀਮੈਂਟ ਹੋਇਆ ਉਹਨਾਂ ਦੇ ਨਾਲ? ਤੁਹਾਨੂੰ ਜ਼ਮੀਨ ਉਹਨਾਂ ਨੇ ਫ੍ਰੀ ਦੇਤੀ ਹੈ। ਮੈਨੂੰ ਇਹ ਵੀ ਪਤਾ ਲੱਗਿਆ ਕਿ ਇਹਦੇ ਵਿੱਚੋਂ ਛੇ ਕਿਊਸਿਕ ਪਾਣੀ, ਛੇ ਤੋਂ ਸੱਤ ਕਿਊਸਿਕ, ਹਜੇ ਪ੍ਰੋਪਰ ਨਹੀਂ ਹੈ ਮੇਰੇ ਕੋਲ ਇਨਫੋਰਮੇਸ਼ਨ ਵੀ ਪ੍ਰੋਪਰ ਕੀ ਸੱਤ ਹੈ ਕਿ ਅੱਠ ਹੈ, ਇਹ ਰਾਜਸਥਾਨ ਨੂੰ ਦੇਣਗੇ ਇਹਦੇ ਬਦਲੇ ਪਾਣੀ, ਕਿਉਂਕਿ ਜ਼ਮੀਨ ਕਿਉਂ ਦੇਣਗੇ ਉਹ ਆਪਣੀ ਇਹਨਾਂ ਨੂੰ? ਫੇਰ ਜ਼ਮੀਨ ਕਈ ਥਾਵਾਂ ਤੇ ਹੈ ਹੀ ਨਹੀਂ ਰਾਜਸਥਾਨ ਫੀਡਰ ਦੇ ਨਾਲ ਅੱਗੇ, ਕਿਉਂਕਿ ਮੇਰਾ ਤਾਂ ਇਲਾਕਾ ਹੈ, ਉਹ ਨਾਲ ਕਿਸਾਨ ਬਿਲਕੁਲ ਨਾਲ ਲੱਗ ਜਾਂਦੇ, ਰਾਜਸਥਾਨ ਫੀਡਰ ਦੀ ਧੁਰੋਂ ਧੁਰ ਨਹੀਂ ਹੈ ਉੱਥੋਂ ਤੱਕ। ਫਿਰ ਇਹ ਜ਼ਮੀਨ ਅਕਵਾਇਰ ਕਰਨੀ ਪਏਗੀ ਕਿਸਾਨਾਂ ਦੀ, ਉਹਨੂੰ ਮੁੱਲ ਕੀ ਦੇਣਗੇ ਇਹ ਕਿਸਾਨ ਨੂੰ? ਕੀ ਇਹਨਾਂ ਨੇ ਕੋਈ ਸਰਵੇ ਕਰ ਲਿਆ? ਸਰਵੇ ਕਰ ਲਿਆ, ਉਹਦਾ ਮੁੱਲ ਕੀ ਨਿਰਧਾਰਿਤ ਕੀਤਾ ਹੈ ਜੇ ਕਿਸਾਨ ਨੂੰ ਦੇਣਾ ਹੈ? ਕਿਸਾਨ ਹੋ ਸਕਦਾ ਜ਼ਮੀਨ ਵੇਚਣਾ ਨਾ ਚਾਹੁੰਦਾ ਹੋਵੇ, ਕਿਸਾਨ ਤੁਹਾਡੇ ਭਾਅ ਤੇ ਨਾ ਵੇਚਣਾ ਚਾਹੁੰਦਾ ਹੋਵੇ। ਤੁਸੀਂ ਇਹਦੇ ਵਾਸਤੇ ਕਿਹਾ ਵੀ ਸਾਡੇ ਕੋਲ ਪੰਜ ਸੌ ਕਰੋੜ ਰੁਪਏ ਦੀ ਤਜਵੀਜ਼ ਹੈ, ਹੁਣ ਤੁਸੀਂ ਕਹੀ ਜਾਂਦੇ ਹੋ ਵੀ ਤੇਈ ਸੌ ਕਰੋੜ ਲੱਗੇਗਾ। ਕੀ ਤੁਸੀਂ ਬਜਟ ਦੇ ਵਿੱਚ ਇਸ ਨਹਿਰ ਤੇ ਜਿਹੜਾ ਤੇਈ ਸੌ ਕਰੋੜ ਰੁਪਏ ਦਾ ਖਰਚਾ ਆਉਣਾ ਉਹ ਰੱਖਿਆ?
ਮੇਰੇ ਕਹਿਣ ਤੋਂ ਮਤਲਬ ਹੈ, ਸਰਾਸਰ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ, ਸ਼ਗੂਫੇ ਛੱਡੇ ਜਾ ਰਹੇ ਆ। ਸਾਨੂੰ ਨਹਿਰ ਤੇ ਕੋਈ ਇਤਰਾਜ਼ ਨਹੀਂ। ਤੁਸੀਂ ਮੈਡੀਕਲ ਕਾਲਜ ਵੀ ਕਿਹਾ ਸੀ ਕਿ ਮੈਂ ਪੰਦਰਾਂ ਮੈਡੀਕਲ ਕਾਲਜ ਬਣਾਵਾਂਗਾ। ਹਜੇ ਤੱਕ ਪੰਜਾਬ 'ਚ ਇੱਕ ਨਵਾਂ ਸਕੂਲ ਨਹੀਂ ਬਣਿਆ, ਇੱਕ ਨਵਾਂ ਕਾਲਜ ਨਹੀਂ ਬਣਿਆ, ਇੱਕ ਨਵਾਂ ਪੁਲ ਨਹੀਂ ਬਣਿਆ, ਇੱਕ ਨਵਾਂ ਬੱਸ ਸਟੈਂਡ ਨਹੀਂ ਬਣਿਆ, ਇੱਕ ਨਵੀਂ ਚੀਜ਼ ਕੋਈ ਮੈਡੀਕਲ ਕਾਲਜ ਨਹੀਂ ਬਣਿਆ। ਤੁਸੀਂ ਮੈਨੂੰ ਦੱਸ ਦਿਓ ਵੀ ਫਲਾਨੀ ਚੀਜ਼। ਜਿਹੜੇ ਬੱਸ ਸਟੈਂਡ ਦਾ ਉਦਘਾਟਨ ਜਨਾਬ ਕਰ ਰਹੇ ਨੇ, ਉਹ ਕਾਂਗਰਸ ਸਮੇਂ ਦੇ, ਜੇ ਕੋਈ ਪਟਿਆਲੇ ਬੱਸ ਸਟੈਂਡ ਦਾ ਉਦਘਾਟਨ ਕੀਤਾ ਜਾਂ ਰੋਪੜ ਦਾ ਕੀਤਾ, ਇਹ ਇਹਨਾਂ ਦੀ ਟੈਂਡਰਿੰਗ, ਇਹਨਾਂ ਦੇ ਪੈਸੇ, ਇਹਨਾਂ ਦਾ ਪੈਸਿਆਂ ਦਾ ਲੋਨ, ਇਹ ਸਾਰੇ ਦੇ ਸਾਰੇ ਕਾਂਗਰਸ ਸਮੇਂ ਦੇ। ਉਹ ਡੇਟ ਕੱਢ ਕੇ ਦੇਖ ਲਓ।
ਹਸਪੀਟਲ ਵੀ।
ਕੋਈ ਵੀ ਚੀਜ਼, ਐਨੀ ਹਸਪੀਟਲ, ਤੁਸੀਂ ਇਹ ਦੱਸਣ ਵੀ ਢਾਈ ਸਾਲਾਂ 'ਚ ਕੋਈ ਨਵੀਂ ਚੀਜ਼ ਨਹੀਂ ਬਣਾਈ, ਤੇ ਨਹਿਰ ਕਿੱਥੋਂ ਬਣਾ ਦੇਣਗੇ ਬਾਈ? ਪੈਸੇ ਨਹੀਂ, ਜ਼ਮੀਨ ਅਕਵਾਇਰ ਨਹੀਂ ਕੀਤੀ। ਅਗਰ ਖਾਲਾ ਬਣਾਉਣਾ ਹੋਵੇ ਨਾ, ਤੀਹ ਕਿੱਲੇ ਖਾਲਾ, ਤਾਂ ਛੇ ਮਹੀਨੇ ਲੱਗ ਜਾਂਦੇ ਆ ਤੀਹ ਕਿੱਲੇ ਬਣਾਉਣਾ ਹੋਵੇ। ਇਹ ਸਰਾਸਰ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ ਮਾਨ ਸਾਹਿਬ ਦੁਆਰਾ। ਔਰ ਇਹੋ ਜਿਹੇ ਵਾਅਦੇ ਪਹਿਲਾਂ ਮਾਨ ਸਾਹਿਬ ਨੇ ਪਹਿਲਾਂ ਕਈ ਵਾਰੀ ਕੀਤੇ ਹੈ। ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਭਾਈ ਤੁਹਾਨੂੰ ਅਸੀਂ B M W ਦਾ ਕਾਰਖਾਨਾ ਦੇਵਾਂਗੇ। ਆ ਮੇਰੇ ਕੋਲੇ ਹੈਗੇ ਇਹਨਾਂ ਦੇ ਜਿਹੜੇ ਵਾਅਦੇ ਕੀਤੇ ਸੀ। ਕਹਿੰਦੇ ਅਸੀਂ ਗੋਲਡੀ ਬਰਾੜ ਫੜ ਲਿਆ, ਕਹਿੰਦੇ ਸੁਖ ਵਿਲਾਸ ਚ ਕਿਰਾਏ ਤੇ ਦਿਆ ਕਰਾਂਗੇ, ਇਹਨੂੰ ਰੈਂਟ ਤੇ ਦੇਾਂਗੇ, ਜਿਹੜਾ ਸੁਖਬੀਰ ਬਾਦਲ ਦਾ ਹੋਟਲ ਹੈ। ਪੰਚਾਇਤੀ ਜ਼ਮੀਨ ਖਾਲੀ ਕਰਾ ਲਾਂਗੇ ਸਾਰੀ। ਹਜੇ ਤੱਕ ਨਹੀਂ ਸਾਨੂੰ ਪਤਾ ਲੱਗਿਆ ਵੀ ਕਿਹੜੀ ਜ਼ਮੀਨ ਇਹਨਾਂ ਨੇ ਖਾਲੀ ਕਰਾਈ ਹੈ, ਕਿਹੜੀ ਨਹੀਂ ਕਰਾਈ। ਫਿਰ ਕਹਿੰਦੇ ਸੀ ਐਮਐਸਪੀ ਪੰਜ ਮਿੰਟਾਂ ਚ ਦਿਆ ਕਰਾਂਗੇ। ਫਿਰ ਕਹਿੰਦੇ ਸੀ ਜਿਹੜੀ ਡਰੱਗਸ ਹੈ, ਇਹ ਪਹਿਲੇ ਚਾਰ ਮਹੀਨਿਆਂ ਦੇ ਵਿੱਚ ਅਸੀਂ ਖਤਮ ਕਰ ਦਿਆਂਗੇ। ਪੰਦਰਾਂ ਅਗਸਤ ਨੂੰ ਹੁਣ ਤਾਂ ਜਾ ਕੇ ਅਰਦਾਸ ਕਰਾ ਕੇ ਆਏ ਸੀ ਉਹ, ਪੰਦਰਾਂ ਅਗਸਤ ਦੁਬਾਰੇ ਆਉਣ ਵਾਲੀ ਹੈ। ਨਸ਼ਾ ਚਾਰ ਗੁਣੇ ਹੋ ਗਿਆ। ਫਿਰ ਕਹਿੰਦੇ ਸੀ ਜਿਹੜਾ ਬੇਅਦਬੀ ਦਾ ਇਨਸਾਫ ਹੈ, ਇਹ ਅਸੀਂ ਚੌਵੀ ਘੰਟਿਆਂ 'ਚ ਦਵਾ ਦਿਆਂਗੇ। ਹੁਣ ਇਹਨਾਂ ਦੇ ਐਮਐਲਏ ਕੁਐਸਚਨ ਮਾਰਕ ਇਹਨਾਂ ਦੇ ਕਰ ਰਹੇ ਨੇ। ਸੋ ਇਹ ਤਾਂ ਉਹ ਗੱਲ ਬਣੀ, ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ। ਯਾਰ ਕਮਾਲ ਹੈ, ਕੋਈ ਗੱਲ ਨਹੀਂ ਕੀਤੀ, ਬਾਤ ਨਹੀਂ, ਲੋਕਾਂ ਨੂੰ ਕਿਉਂ ਬੇਵਕੂਫ ਬਣਾ ਰਹੇ ਹੋ? ਸੋ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਔਰ ਜਿੱਥੇ ਜਿੱਥੇ ਚੁਣਾਵ ਹੋ ਰਹੇ ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹਣਾ ਕਿ ਇਹਨਾਂ ਦੇ ਝੂਠੇ ਲਾਰਿਆਂ 'ਚ ਬਿਲਕੁਲ ਨਾ ਆਇਓ। ਇਹ ਸਰਾਸਰ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਕੰਮ ਹੋ ਰਿਹਾ ਹੈ ਔਰ ਕਿਸੇ ਪ੍ਰਕਾਰ ਦਾ ਕੋਈ ਵਿਕਾਸ, ਕੋਈ ਏਜੰਡਾ ਨਹੀਂ ਹੈ। ਆ ਪਿੱਛੇ ਪਤਾ ਲੱਗਿਆ ਕਿ ਪੰਜ ਕਰੋੜ ਰੁਪਏ ਤਾਂ ਰੈਲੀ ਤੇ ਹੀ ਖਰਚਤਾ। ਪੰਜ ਕਰੋੜ, ਇਹ ਸਹੀ ਬਦਲਾਵ ਹੈ। ਮਗਰਲੀਆਂ ਸਰਕਾਰਾਂ ਨੇ, ਨਾ ਅਕਾਲੀ ਦਲ ਨੇ ਨਾ ਕਾਂਗਰਸ ਨੇ, ਕਢਾ ਕੇ ਦੇਖ ਲਓ ਆਰਟੀਆਈ, ਕਿਸੇ ਰੈਲੀ ਤੇ ਸਰਕਾਰ ਦਾ ਪੰਜ ਕਰੋੜ ਰੁਪਏ ਨਹੀਂ ਖਰਚਿਆ। ਇੱਕ ਰੈਲੀ ਤੇ ਪੰਜ ਕਰੋੜ।
ਤੇ ਜਿਹੜਾ ਕਰੋੜਾਂ ਰੁਪਈਆ ਬਾਹਰਲੇ ਸੂਬਿਆਂ 'ਚ ਜਾ ਜਾ ਕੇ ਔਰ ਕਿਸ ਤਰ੍ਹਾਂ ਜਿਹੜਾ ਸਰਕਾਰ ਦੇ ਲੋਕਾਂ ਦੇ ਪੈਸੇ ਦੀ ਧੱਜੀਆਂ ਉਡਾਈਆਂ ਜਾ ਰਹੀਆਂ, ਉਹ ਉਹ ਵੀ ਤੁਹਾਨੂੰ ਪਤਾ ਹੈ। ਮਸ਼ਹੂਰੀਆਂ ਤੇ ਨੌਂ ਸੌ ਕਰੋੜ ਰੁਪਏ ਦਾ ਬਜਟ ਹੈ। ਸੋ ਕਿਸ ਪ੍ਰਕਾਰ ਇਹਨਾਂ ਨੇ ਕਰਜ਼ਾ ਚੜਾਤਾ ਅੱਜ ਪੰਜਾਬ ਦੇ ਸਿਰ ਤੇ ਕੋਈ ਇਨਫਰਾ ਨਹੀਂ ਬਣਾਇਆ। ਕਰਜ਼ਾ ਚੜਾ ਦਿਓ, ਸਤਾਹਠ ਹਜ਼ਾਰ ਕਰੋੜ ਰੁਪਇਆ ਕਰਜ਼ਾ ਚੜਾਤਾ ਤੁਸੀਂ ਢਾਈ ਸਾਲਾਂ 'ਚ, ਇਨਫਰਾ ਕੁਝ ਨਹੀਂ ਬਣਾਇਆ। ਸੋ ਮੈਂ ਇਸ ਕਰਕੇ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਆ, ਤਾਂ ਜੋ ਇਲੈਕਸ਼ਨਾਂ ਤੋਂ ਪਹਿਲਾਂ ਜਿਹੜੇ ਵੱਡੇ ਵੱਡੇ ਸ਼ਗੂਫੇ ਛੱਡਣੇ, ਅੱਜ ਲੋਕ ਬੁਨਿਆਦਿਕ ਬੁਨਿਆਦੀ ਜਿਹੜੀਆਂ ਚੀਜ਼ਾਂ ਉਹਨਾਂ ਤੋਂ ਵੰਚਿਤ ਨੇ। ਸਾਡੇ ਗਿੱਦੜਬਾਹਾ ਦੇ ਵਿੱਚ ਮੈਂ ਗੱਲ ਕਰਾਂ ਤਾਂ ਮਗਰਲੇ ਪੰਦਰਾਂ ਦਿਨਾਂ ਚੋਂ ਪਾਣੀ ਤੈਰਦਾ ਫਿਰਦਾ। ਪੰਜ ਕਰੋੜ ਕੇ ਸੱਤ ਕਰੋੜ ਦੀ ਇੱਕ ਪਾਈਪ ਪੈਣੀ ਹੈ, ਉਹ ਕੰਡਮ ਹੋ ਗਈ ਹੈ। ਮੇਨ ਰਾਈਜ਼ਿੰਗ ਲਾਈਨ ਕਹਿੰਦੇ ਆ ਜਿਹਨੂੰ, ਜਿਹੜੀ ਉੱਥੇ ਮੇਨ ਐਸਟੀਪੀ ਤੇ ਜਾਂਦੀ ਹੈ, ਉਹ ਨਹੀਂ ਬਦਲਾਅ ਕਰ ਸਕਦੇ। ਉਹ ਠੇਕੇਦਾਰ ਨੂੰ ਕਿਹਾ, ਯਾਰ ਬਲਾਕ ਬਦਲ ਦੇ, ਜਿਹੜੇ ਕੰਡਮ ਹੈ, ਪੈਸੇ ਹੈ ਨਹੀਂ ਹੈ, ਬਾਅਦ ਚ ਟੈਂਡਰ ਕਰਾਂਗੇ। ਤੇ ਅਸੀਂ ਉੱਥੇ ਟੈਂਕੀਆਂ ਲਿਆ ਲਿਆ ਕੇ ਪਾਣੀ ਭਰ ਰਹੇ ਹਾਂ। ਆਹ ਹਾਲਾਤ ਹੈ ਲੋਕਾਂ ਦਾ। ਮੀਂਹ ਦਾ ਪਾਣੀ, ਸੀਵਰੇਜ ਦਾ ਪਾਣੀ, ਉਹ ਟੈਂਕੀਆਂ ਅੱਠ ਦਸ ਲਾਈਆਂ ਵੀਆਂ, ਉਹਦੇ ਨਾਲ ਚੱਕ ਰਹੇ। ਮੇਰੇ ਆਪਦੇ ਘਰ ਦੇ ਬਾਹਰ ਮੁਕਤਸਰ ਸੀਵਰੇਜ ਦਾ ਪਾਣੀ ਤੈਰਦਾ ਫਿਰਦਾ। ਇਹ ਹਾਲਾਤ ਹੈ, ਇਹ ਪੂਰੇ ਪੰਜਾਬ ਦੀ ਕਹਾਣੀ ਹੈ। ਸੋ ਮੈਂ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਇਹੀ ਤੁਹਾਡਾ ਪ੍ਰੈਸ ਦਾ ਤੇ ਪੰਜਾਬ ਦੇ ਲੋਕਾਂ ਦਾ ਧਿਆਨ ਇਸ ਵੱਲ ਦਿਵਾਉਣਾ ਚਾਹੁੰਦਾ ਸੀ ਵੀ ਇਹਨਾਂ ਝੂਠੇ ਵਾਅਦਿਆਂ ਤੋਂ, ਇਹਨਾਂ ਝੂਠੇ ਸ਼ਗੂਫਿਆਂ ਤੋਂ ਬਚਣਾ ਚਾਹੀਦਾ ਹੈ। ਕੋਈ ਚੰਗਾ ਕੰਮ ਕਰੇਗੀ ਸਰਕਾਰ ਤਾਂ ਅਸੀਂ ਸਰਕਾਰ ਦੇ ਹੱਕ ਦੇ ਵਿੱਚ ਖੜੇ ਹੋਵਾਂਗੇ, ਪਰ ਜਿੱਦੇ ਮੈਨੂੰ ਲੱਗਦਾ ਕਿ ਸਰਕਾਰ ਇਹ ਨਹਿਰ ਬਣਾ ਨਹੀਂ ਪਾਏਗੀ, ਨਾ ਇਹ ਬਣਾਏਗੀ, ਜਦੋਂ ਇਹ ਬਣ ਕੇ ਕੰਪਲੀਟ ਹੋਏਗੀ, ਜਦੋਂ ਪਾਣੀ ਚੱਲੇਗਾ, Bhagwant mann ਸਾਹਿਬ ਦੇ ਰਾਜ 'ਚ ਜੇ ਪਾਣੀ ਚੱਲ ਗਿਆ ਤੇ ਬਣਾਤੀ ਇਹਨਾਂ ਨੇ, ਫਿਰ ਮੈਂ ਜ਼ਰੂਰ ਧੰਨਵਾਦ ਕਰਾਂਗਾ, ਲੇਕਿਨ ਇਸ ਤਰ੍ਹਾਂ ਲੋਕਾਂ ਨੂੰ ਬੇਵਕੂਫ ਨਾ ਬਣਾ।
ਵੜਿੰਗ ਸਾਹਿਬ, ਸੁਖਨਾ ਪਿੰਡ ਹੈ, ਮਧੀਰ ਪਿੰਡ, ਉਹ ਕਹਿੰਦੇ ਸਰਕਾਰ ਨੂੰ ਅਸੀਂ ਅਪੀਲ ਕਰਦੇ ਨਹਿਰ ਦੇ ਨਾ ਕੱਢੀ ਜਾਵੇ, ਕਿਉਂਕਿ ਹਜੇ ਵੀ ਜਿਹੜਾ ਟਰੈਕਟਰਾਂ ਦੇ ਰਾਹੀਂ ਪਾਣੀ ਪੰਪ ਹੁੰਦਾ। ਉਹ ਕਹਿੰਦੇ ਨਹਿਰ ਦਾ ਲੈਵਲ ਨੀਵਾਂ ਹੋਊਗਾ ਤਾਂ ਸਾਡੇ ਪਿੰਡਾਂ ਵੱਲ ਕਹਿੰਦੇ ਪਾਣੀ ਨਹੀਂ ਆਉਣਾ, ਅਸੀਂ ਇਸ ਡਿਮਾਂਡ ਕਰਦੇ ਹਾਂ।
ਸਾਨੂੰ ਤਾਂ ਇਸ ਗੱਲ ਦਾ ਪਤਾ ਹੈ, ਅਸੀਂ ਤਾਂ ਇਹ ਪਿੰਡਾਂ ਵਾਲੇ ਲੋਕ, ਇਹ ਟੈਕਨੀਕਲੀ ਬੰਦੇ ਦੱਸਦੇ ਆ, ਕਿਉਂਕਿ ਮੈਂ ਤਾਂ ਮੈਂ ਤਾਂ ਕੋਈ ਉਵੇਂ ਪਾਣੀ ਦਾ ਮਾਹਿਰ ਨਹੀਂ ਹੈ, ਨਾ ਮੈਂ ਕੋਈ ਬਹੁਤ ਆਪ ਪਾਣੀ ਲਾਉਣ ਜਾਂਦਾ ਹੈ। ਜਿਹੜੇ ਉੱਥੇ ਪਿੰਡਾਂ ਦੇ ਲੋਕ ਆ, ਉਹਨਾਂ ਨੇ ਆਖਿਆ ਕਿ ਬੱਲਿਆ, ਇਹ ਚੜ੍ਹਦੇ ਵਾਲੇ ਪਾਸੇ ਪਾਣੀ ਜਾ ਹੀ ਨਹੀਂ ਸਕਦਾ, ਅਸੀਂ ਲਿਫਟ ਕਰਕੇ ਪਾਣੀ ਲਾਉਣ ਲੈ ਕੇ ਆਉਣੇ ਹੈ।
ਸੂਰਜ ਨੂੰ ਪਾਣੀ ਦੇਣ ਵਾਲੀ ਗੱਲ ਹੈ।
ਹਾਂ, ਇਹ ਸੱਤ ਮਿੰਟਾਂ ਦੇ ਅੰਦਰ ਕਿੱਲੇ ਦਾ ਸਾਨੂੰ ਕੋਈ ਫਾਇਦਾ ਨਹੀਂ ਹੋਊਗਾ, ਪਰ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਨਹਿਰ ਕੱਢ ਕੇ ਲੋਕਾਂ ਦਾ ਸਹੂਲਤ ਦੇਣੀ ਚਾਹੁੰਦੇ, ਪਰ ਇਹ ਨਹਿਰ ਬਣਨਾ ਹੀ ਕੁਝ ਨਹੀਂ। ਇਹ ਤਾਂ ਤੁਹਾਨੂੰ ਕਿਹਾ ਕਿ ਬਾਈ ਇਲੈਕਸ਼ਨ ਆ ਗਿਆ ਤੇ ਮਾਨ ਸਾਹਿਬ ਉੱਥੇ ਚਲੇ ਗਏ।
ਫਿਰ ਹੱਲ ਕੀ ਹੈ? ਕਿਉਂਕਿ ਜਿਹੜਾ ਹੁਸਨਰ ਮਾਈਨਰ ਹੈ, ਹੁਸਨਰ ਮਾਈਨਰ ਦਾ ਪਾਣੀ ਵੀ ਜਿਹੜਾ ਅੱਗੇ ਖੇਤਾਂ ਤੱਕ ਨਹੀਂ ਪਹੁੰਚਦਾ, ਉਹ ਵੀ ਪਾਣੀ ਤੁਹਾਡੇ ਗਿੱਦੜਬਾਹਾ ਦੇ ਪਿੱਛੇ ਜੀ ਰਹਿ ਜਾਂਦਾ, ਉੱਥੇ ਅੱਗੇ ਟੇਲਾਂ ਤੇ ਪਾਣੀ ਨਹੀਂ ਪਹੁੰਚਦਾ, ਫਿਰ ਨਹਿਰ ਨਵੀਂ ਕਿਵੇਂ ਨਿਕਲੇਗੀ?
ਸੋ ਮੈਂ ਤਾਂ ਪਹਿਲਾਂ ਹੀ ਕਿਹਾ ਵੀ ਭਾਈ ਉਹ ਨਿਕਲਣੀ ਨਹੀਂ ਹੈ, ਇਹ ਕੇਵਲ ਤੇ ਕੇਵਲ ਬੇਵਕੂਫ ਬਣਾਇਆ ਜਾ ਰਿਹਾ। ਅਸੀਂ ਤਾਂ ਆਲਰੇਡੀ ਜਿਹੜੇ ਉੱਥੇ ਲਿਫਟ ਪੰਪ ਲੱਗੇ ਹੈ, ਅਸੀਂ ਉੱਥੇ ਤੇਲ ਫੂਕਦੇ ਹਾਂ, ਬਿੱਲ ਦਿੰਦੇ ਹਾਂ। ਉਹ ਲਿਫਟ ਪੰਪ ਤਾਂ ਹੀ ਲਾਏ ਗਏ ਸੀ ਸਰਕਾਰ ਦੁਆਰਾ ਕਿ ਲੋਕਾਂ ਕੋਲੇ ਪਾਣੀ ਨਹੀਂ ਸੀ, ਮਗਰ ਟੇਲਾਂ ਤੇ ਆ ਗਏ ਸੀ। ਇਸ ਕਰਕੇ ਅਸੀਂ ਸਰਹੰਦ ਫੀਡਰ ਤੋਂ ਲਿਫਟ ਪੰਪ ਲਾ ਕੇ ਉੱਥੇ ਲਿਫਟ ਪੰਪ ਕਰਕੇ ਅਸੀਂ ਆਪਦੇ ਖੇਤਾਂ ਨੂੰ ਪਾਣੀ ਲੈ ਕੇ ਜਾਂਦੇ ਹਾਂ।
ਕੋਈ ਹੱਲ ਹੈਗਾ? ਤੁਸੀਂ ਲੋਕਾਂ ਦੇ ਵਿਧਾਇਕ ਤੁਹਾਡਾ ਇਲਾਕਾ ਕੀ ਹੱਲ ਹੋਰ ਪਾਸੇ ਦੀ ਨਹਿਰ ਕੱਢੀ ਜਾਵੇ ਤਾਂ ਕਿ
ਪਾਈਪਲਾਈਨਾਂ ਪਾ ਕੇ ਲੈ ਗਿਆ ਪਾਣੀ ਸਾਰਾ, ਪਾਈਪਲਾਈਨਾਂ ਪਾ
ਹਾਂਜੀ,
ਕਿਸਾਨਾਂ ਨੂੰ ਪਾਣੀ ਮਿਲ ਜੇ?
ਕੇ ਲੈ ਗਿਆ ਪਾਣੀ ਜਿਹੜਾ।
ਹੱਲ
ਨਹੀਂ, ਹੱਲ ਆਲਰੇਡੀ ਸਾਡੇ ਕੋਲੇ ਜਿਹੜਾ ਪਾਣੀ ਅਸੀਂ ਪਾਈਪਲਾਈਨਾਂ ਨਾਲ ਜਿਹੜੀਆਂ ਸਬਸਿਡੀ ਵਾਲੀਆਂ ਪਾਈਪਸ ਸਾਨੂੰ ਮਿਲਦੀਆਂ ਹੈ, ਨੱਬੇ ਪਰਸੈਂਟ ਸਬਸਿਡੀ ਵਾਲੀਆਂ ਜਿਹੜੀਆਂ ਪਾਈਪਸ ਮਿਲਦੀਆਂ, ਅਸੀਂ ਉਹਨਾਂ ਦੇ ਨਾਲ ਅੱਡ ਅੱਡ ਚਾਰ ਚਾਰ ਸੌ ਏਕੜ ਤੇ ਉਹ ਲਿਫਟ ਪੰਪ ਮਨਜ਼ੂਰ ਕਰਾ ਕੇ ਅਸੀਂ ਆਪਦੇ ਖੇਤਾਂ ਨੂੰ ਪਾਣੀ ਲੈ ਕੇ ਗਏ ਹਾਂ। ਹੱਲ ਇਹਦਾ ਇਹ ਹੈਗਾ, ਉਲਟਾ ਸਾਨੂੰ ਜੇ ਤੁਹਾਡੇ ਕੋਲ ਪਾਣੀ ਜ਼ਿਆਦਾ ਹੈ ਤਾਂ ਸਾਨੂੰ ਹੋਰ ਲਿਫਟ ਪੰਪ ਦੇ ਦਿਓ।
ਯਾਨੀ ਕਿ ਲੋਕਾਂ ਦੀ ਨਹਿਰ ਦੀ ਡਿਮਾਂਡ ਹੈ।
ਨਹਿਰਾਂ ਵਾਲੀ ਸਾਨੂੰ ਬਿਜਲੀ ਜਿਹੜੀ ਸਾਡੇ ਲਿਫਟ ਪੰਪ ਅਸੀਂ ਉੱਥੇ ਲਾਏ ਹੋਏ ਹੈ, ਹੁਣ ਉੱਥੇ ਪਹਿਲਾਂ ਅਸੀਂ ਤੇਲ ਫੂਕਦੇ ਸੀ, ਹੁਣ ਅਸੀਂ ਕਨੈਕਸ਼ਨ ਲੈ ਕੇ ਮੋਟਰਾਂ ਲਾਤੀਆਂ, ਉਹਦੀ ਸਾਨੂੰ ਬਿਜਲੀ ਮਾਫ ਕਰ ਦਿਓ, ਉਹਦਾ ਬਿੱਲ ਸਾਨੂੰ ਮੁਕੰਮਲ ਤੌਰ ਤੇ ਤੁਸੀਂ ਮਾਫ ਕਰ ਦਿਓ ਤਾਂ ਜੋ ਅਸੀਂ ਸਾਡੇ ਲੋਕਾਂ ਨੂੰ ਹੋਰ ਸਹੂਲਤ ਹੋ ਜਾਏਗੀ।
ਵੜਿੰਗ ਸਾਹਿਬ, ਪੰਜਾਬ ਬਾਈ ਇਲੈਕਸ਼ਨ ਲਈ ਕੁਝ ਨਾਮ ਸ਼ੋਰਟਲਿਸਟ ਕੀਤੇ ਆ, ਖਾਸ ਤੌਰ ਤੇ ਗਿੱਦੜਬਾਹਾ ਤੇ ਨਜ਼ਰਾਂ ਨੇ ਪੰਜਾਬ ਦੇ ਲੋਕਾਂ ਦੀਆਂ, ਔਰ ਜਿਹੜੀ ਫੀਡਬੈਕ ਆ ਰਹੀ ਹੈ ਉਹ ਚ ਉੱਥੇ ਲੋਕ ਚਾਹੁੰਦੇ ਕਿ ਤੁਹਾਡੀ ਵਾਈਫ ਇਲੈਕਸ਼ਨ ਲੜਨ।
ਜਲਦੀ। ਦੇਖੋ ਜੀ, ਗੱਲ ਇਹ ਹੈ, ਹਜੇ ਕਿਸੇ ਵੀ ਸੀਟ ਤੇ ਕਿਸੇ ਪ੍ਰਕਾਰ ਦਾ ਨਾਮ ਫਾਈਨਲ ਨਹੀਂ ਕੀਤਾ ਗਿਆ। ਆਉਣ ਵਾਲੇ ਸਮੇਂ 'ਚ ਤੁਹਾਨੂੰ ਪਤਾ ਹੀ ਹੈ, ਕਾਂਗਰਸ ਪਾਰਟੀ ਡਿਸਪਲਿਨ ਪਾਰਟੀ ਹੈ ਔਰ ਇਹ ਜਿਹੜਾ ਵੀ ਹੁੰਦਾ ਹੈ, ਕਿਸੇ ਦਾ ਵੀ ਨਾਂ ਜਿਹੜਾ ਫਾਈਨਲ ਕਰਨਾ ਹੈ, ਉਹ ਹਾਈ ਕਮਾਂਡ ਦੇ ਸਾਹਮਣੇ ਅਸੀਂ ਪ੍ਰਪੋਜ਼ਲ ਰੱਖਦੇ ਹਾਂ, ਫਿਰ ਹਾਈ ਕਮਾਂਡ ਨੇ ਕਿਹਨੂੰ ਕਿੱਥੋਂ ਲੜਾਉਣਾ ਹੈ ਇਹ ਉਹਨਾਂ ਨੇ ਤੈਅ ਕਰਨਾ ਹੈ। ਸੋ ਮੈਨੂੰ ਲੱਗਦਾ ਜਲਦ ਤੁਹਾਨੂੰ ਉਹ ਸਾਰੇ ਚਿਹਰੇ ਜਿਹੜੇ ਚੋਣ ਲੜਨਗੇ ਉਹ ਤੁਹਾਡੇ ਸਾਹਮਣੇ ਆ ਜਾਣ।
ਤੁਹਾਡੇ ਘਰ ਦੀ ਸੀਟ ਹੈ, ਤੁਸੀਂ ਚਾਹੋਗੇ ਕਿ ਉਹ ਸੀਟ
ਯਾਰ, ਮੇਰੇ ਘਰ ਦੀ, ਮਤਲਬ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਮੇਰੇ ਘਰ ਦੀ ਇਹ ਜਿਹੜਾ ਕੰਮ ਹੈ ਨਾ ਵੀ ਮੇਰੀ ਸੀਟ ਹੈ, ਮੇਰੇ ਘਰ ਦੀ ਸੀਟ ਹੈ, ਇਹ ਕਾਂਗਰਸ 'ਚ ਨਹੀਂ ਹੈ। ਕਾਂਗਰਸ ਪਾਰਟੀ ਨੇ ਡਿਸਾਈਡ ਕਰਨਾ ਹੈ ਕਿ ਆਪਾਂ ਟਿਕਟ ਕਿਹਨੂੰ ਦੇਣੀ ਹੈ। ਬਿਲਕੁਲ ਸੌ ਪਰਸੈਂਟ ਉਹਦੇ ਚ ਰਾਏ ਲਈ ਜਾਂਦੀ ਹੈ, ਪੁੱਛਿਆ ਜਾਂਦਾ ਹੈ, ਸਾਰੇ ਪਹਿਲੂ ਨਜ਼ਰ ਚੈੱਕ ਕੀਤੇ ਜਾਂਦੇ ਆ, ਕੌਣ ਸੀਟ ਜਿੱਤ ਸਕਦਾ ਹੈ, ਕਿਵੇਂ ਜਿੱਤ ਸਕਦਾ ਹੈ, ਲੇਕਿਨ ਉਹ ਸਾਰੀਆਂ ਗੱਲਾਂ ਤੈਅ ਕਾਂਗਰਸ ਪਾਰਟੀ ਕਰਦੀ ਹੈ। ਹਾਈ ਕਮਾਂਡ ਦੇ ਅੱਗੇ ਅਸੀਂ ਪ੍ਰਪੋਜ਼ਲ ਲੈ ਕੇ ਜਾਂਦੇ ਹਾਂ ਔਰ ਅਲਟੀਮੇਟਲੀ ਉਹ ਫਾਈਨਲ ਕਰਦੇ।
ਸੁਖਬੀਰ ਸਿੰਘ ਬਾਦਲ ਹੋਰਾਂ ਦੀ ਜਿਹੜੀ ਚਿੱਠੀ ਸੀ ਅੱਜ ਜਨਤਕ ਹੋ ਗਈ, ਕਿਸ ਤਰੀਕੇ ਨਾਲ ਵੇਖਦੇ ਹੋ ਚਿੱਠੀ ਨੂੰ, ਜਿਹੜੀ ਕੱਲ ਤੱਕ ਕੱਲ ਦੇ ਕੇ ਆਏ ਸੀ ਮੁੱਖ ਮੰਤਰੀ ਦਾ ਪੱਤਰ, ਉਹਦੇ
ਕਿਹੜੀ ਚਿੱਠੀ?
ਸਪਸ਼ਟੀਕਰਨ ਦੇ ਕੇ ਆਏ ਸੀ, ਉਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗਦਾ।
ਸਪਸ਼ਟੀਕਰਨ ਜਿਹੜਾ
ਦੇਖੋ ਜੀ, ਗੱਲ ਇਹ ਹੈ, ਉਹ ਤਾਂ ਉਹਨਾਂ ਨੇ ਢੀਂਡਸਾ ਸਾਹਿਬ ਦੇ ਨਾਲ ਖੜੇ ਹੋ ਕੇ ਵੀ ਇੱਕ ਵਾਰੀ ਮਾਫੀ ਮੰਗੀ ਸੀ। ਮਾਫੀ ਸਾਹਿਬ, ਮਾਫੀ ਗਲਤੀ ਦੀ ਹੁੰਦੀ ਹੈ, ਮਾਫੀ ਜਿਹੜੇ ਗੁਨਾਹਾਂ ਦੀ ਮਾਫੀ ਨਹੀਂ ਹੁੰਦੀ। ਜਿਸ ਪ੍ਰਕਾਰ ਦੇ ਗੁਨਾਹ ਹੋਏ ਹੈ ਉਹ ਹੁਣ ਪੰਜਾਬ ਦੇ ਲੋਕ ਮਾਫ ਨਹੀਂ ਕਰਨਗੇ। ਔਰ ਲੋਕਾਂ ਨੂੰ ਇਹ ਗੱਲ ਸਮਝ ਆ ਵੀ ਅਕਾਲ ਤਖਤ ਸਾਹਿਬ ਤੇ ਜਾਣਾ, ਚਿੱਠੀ ਦੇਣੀ, ਇਸ ਤਰ੍ਹਾਂ ਇਹ ਆਪਦੀ ਐਵੇਂ ਭੂਮਿਕਾ ਬਣਾ ਰਹੇ ਹੈ। ਇਸ ਪ੍ਰਕਾਰ ਨਾਲ ਮਾਫੀ ਤਾਂ ਚਿੱਠੀ ਦੇਣ ਦੀ ਲੋੜ ਹੀ ਨਹੀਂ, ਜੇ ਬੰਦਾ ਮਹਿਸੂਸ ਕਰ ਲੇ ਦਿਲੋਂ ਕਿ ਹਾਂ ਮੈਂ ਗੁਨਾਹ ਮੇਰੇ ਤੋਂ ਹੋਇਆ। ਮੇਰੇ ਕਹਿਣ ਦਾ ਮਤਲਬ ਇਹ ਚਿੱਠੀ ਦੀ ਲੋੜ ਹੀ ਨਹੀਂ, ਗੁਨਾਹ ਮੰਨ ਲੇ ਬੰਦਾ ਕਿ ਮੇਰੇ ਤੋਂ ਇਹ ਗੁਨਾਹ ਹੋਇਆ ਪਬਲਿਕਲੀ। ਉਲਟਾ ਚੋਰ ਕੋਤਵਾਲ ਕੋ ਡਾਂਟੇ ਵਾਲੀ ਉਹ ਗੱਲ ਹੈ। ਇਹਨਾਂ ਨੇ ਤਾਂ ਇਹ ਕਦੇ ਮੰਨਿਆ ਹੀ ਨਹੀਂ ਕਿ ਅਸੀਂ ਇਹ ਗੁਨਾਹ ਕੀਤਾ। ਕੋਈ ਵੀ ਗੁਨਾਹ ਅਗਰ ਬੰਦੇ ਤੋਂ ਹੋ ਜੇ ਤਾਂ ਗੁਰੂ ਸਾਹਿਬ ਦੇ ਸਾਹਮਣੇ ਜਾ ਕੇ ਵੈਸੇ ਹੀ ਮੰਨ ਲੈਣਾ ਚਾਹੀਦਾ।
ਵੜਿੰਗ ਸਾਹਿਬ, ਦੋਸ਼ ਇਹ ਵੀ ਲੱਗਦੇ ਨੇ ਕਿ ਡੇਰਾ ਸਿਰਸਾ ਦੇ ਨਾਲ ਮੁਲਾਕਾਤਾਂ ਕਾਫੀ ਵਾਰ ਹੋ ਗਈਆਂ ਨੇ, ਉਸ ਤੋਂ ਬਾਅਦ ਵੀ ਕਹਿੰਦੇ।
ਦੇਖੋ ਯਾਰ, ਦੋਸ਼ ਲੱਗਦੇ ਆ ਨਹੀਂ ਲੱਗਦੇ, ਇਹ ਗੱਲ ਮੈਂ ਉਹੀ ਤਾਂ ਕਹਿੰਦਾ, ਸੁਖਬੀਰ ਸਿੰਘ ਬਾਦਲ ਇਹ ਗੱਲ ਦੱਸਣ ਜਾਂ ਜਿਨ੍ਹਾਂ ਲੋਕਾਂ ਨੇ ਵੇਖਿਆ। ਮੈਂ ਤਾਂ ਟੂ ਬੀ ਵੈਰੀ ਓਨੈਸਟ ਜਿਹੜੀ ਚੀਜ਼ ਵੇਖੀ ਨਹੀਂ ਉਹਦੇ ਬਾਰੇ ਮੈਂ ਟਿੱਪਾ ਟਿੱਪਣੀ ਨਹੀਂ ਕਰ ਸਕਦਾ, ਬਟ ਹਾਂ ਇਹਦਾ ਸਪਸ਼ਟੀਕਰਨ ਸੁਖਬੀਰ ਸਿੰਘ ਬਾਦਲ ਨੂੰ ਦੇਣਾ ਚਾਹੀਦਾ।
ਇੱਕ ਤੁਹਾਡੀ ਵੀ ਵੀਡੀਓ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਤੁਸੀਂ ਵੀ ਡੇਰਾ ਸਿਰਸਾ ਦੀ ਜਿਹੜੀ ਆ ਰਹੇ ਹੋ, ਤੁਹਾਡੇ ਨਾਲ ਬੀਬੀ ਭੱਠਲ ਨੇ, ਰਜਿੰਦਰ ਕੌਰ ਭੱਠਲ, ਉਸ ਨੂੰ ਪੁਰਾਣੀ ਵੀਡੀਓ ਹਾਲਾਂਕਿ ਤੁਹਾਡੀ ਉਹ ਬਹੁਤ ਪੁਰਾਣੀ।
ਉਹ ਜਨਾਬ, ਮੈਂ ਕਦੋਂ ਕਹਿ ਰਿਹਾ? ਅਸੀਂ ਸਭ ਲੋਕ ਡੇਰੇ, ਗੁਰਦੁਆਰੇ, ਮੰਦਿਰ, ਮਸਜਿਦ, ਅਸੀਂ ਸਾਰੀਆਂ ਜਗ੍ਹਾ ਤੇ ਜਾਂਦੇ ਹਾਂ ਜਿੱਥੇ ਜਿੱਥੇ ਆਮ ਲੋਕਾਂ ਦੀ ਆਸਥਾ ਹੁੰਦੀ ਹੈ, ਸਾਡੇ ਵੋਟਰਾਂ ਦੀ ਆਸਥਾ ਹੁੰਦੀ ਹੈ, ਸਾਡੇ ਲੋਕਾਂ ਦੀ ਆਸਥਾ ਹੁੰਦੀ ਹੈ। ਪਰ ਅਸੀਂ ਕਿਸੇ ਵੀ ਕੰਮ 'ਚ ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਗੁਰਦੁਆਰੇ 'ਚ ਕੋਈ ਬੰਦਾ ਕੋਈ ਕੋਈ ਗਲਤ ਗੱਲ ਹੋਵੇ ਜਾਂ ਕੋਈ ਨਾ ਹੋਵੇ। ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹਰ ਗੱਲ ਹੋਣੀ ਚਾਹੀਦੀ ਹੈ, ਚਾਹੇ ਉਹ ਕਿਸੇ ਪ੍ਰਕਾਰ ਦੀ।
ਇਹ ਜਿਹੜੀ ਵੋਟਾਂ ਜਿਹੜੀ ਵੋਟਾਂ ਦੀ ਪੋਲਰਾਈਜੇਸ਼ਨ ਲਈ ਜਾ ਰਹੇ ਆ, ਨਵਜੋਤ ਸਿੰਘ ਸਿੱਧੂ ਵੀ ਜਦੋਂ ਸੀ, ਉਹ ਵੀ ਇਹ ਕਹਿੰਦੇ ਸੀ ਕਿ ਇਹ ਨਹੀਂ ਹੋਣੀ ਚਾਹੀਦੀ।
ਕਾਹਦੀ ਪੋਲਰਾਈਜੇਸ਼ਨ ਸਰ?
ਇਹ ਡੇਰਿਆਂ ਦੇ ਵਿੱਚ ਜਾ ਕੇ ਜਿਹੜੀ ਵੋਟਾਂ ਦੀ ਪੋਲਰਾਈਜੇਸ਼ਨ ਹੁੰਦੀ ਹੈ, ਇਸ ਤਰ੍ਹਾਂ ਦੇ ਨਹੀਂ ਹੋਣਾ ਚਾਹੀਦਾ।
ਉਹ ਡੇਰਿਆਂ ਤੋਂ ਪਹਿਲਾਂ ਤਾਂ ਸਰਕਾਰਾਂ ਕਰ ਰਹੀਆਂ। ਬੀਜੇਪੀ ਨੇ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਹਿੰਦੂਆਂ ਨੂੰ ਭੜਕਾਇਆ ਗਿਆ, ਕਿਹਾ ਗਿਆ ਰਾਮ ਮੰਦਿਰ ਦੇ ਨਾਮ ਤੇ ਵੋਟਾਂ ਮੰਗੀਆਂ ਗਈਆਂ ਕਿ ਆਓ ਆਪਾਂ ਰਲ ਕੇ ਆਪਾਂ ਹਿੰਦੂ ਰਾਸ਼ਟਰ ਦੀ ਗੱਲ ਕਰੀਏ। ਅਸੀਂ ਹਮੇਸ਼ਾ ਸੈਕੂਲਰ ਗੱਲ ਕਰਦੇ ਹਾਂ। ਇਹ ਤਾਂ ਪਾਰਟੀਆਂ ਹੀ ਕਰ ਰਹੀਆਂ ਕਿ ਇੱਕ ਪ੍ਰਮੁੱਖ ਪਾਰਟੀ ਕਰ ਰਹੀ ਹੈ, ਸੌਰੀ, ਪਾਰਟੀਆਂ ਨਹੀਂ ਕਰ ਰਹੀਆਂ, ਬੀਜੇਪੀ ਇਹ ਕੰਮ ਕਰ ਰਹੀ ਹੈ ਪੋਲਰਾਈਜੇਸ਼ਨ।